ਮਾਇਆ ਮੋਹ ਜਗ ਭਰਮਿਆ, ਘਰ ਮੂਸੈ ਖਬਰ ਨਾ ਹੋਏ। ਘਰ ਮੂਸੈ ਘਰ ਲੁੱਟਿਆ ਜਾਣਾ। ਸਤਿਗੁਰ ਕਹਿੰਦੇ ਨੇ ਬੰਦਾ ਸੰਸਾਰ ਦੇ ਮਾਇਆ ਦੇ ਅੰਦਰ ਇੰਨਾ ਮੋਹਿਆ ਹੋਇਆ ਹੈ, ਐਸੇ ਭਰਮ ਦੇ ਵਿੱਚ ਹੈ ਕਿ ਇਹਦਾ ਆਪਣਾ ਘਰ ਲੁੱਟਿਆ ਜਾ ਰਿਹਾ ਹੈ, ਪਰ ਇਹਨੂੰ ਆਪਣੇ ਘਰ ਦੇ ਬਾਬਤ ਸਮਝ ਨਹੀਂ, ਸੋਝੀ ਨਹੀਂ। ਸਤਿਗੁਰ ਨੇ ਦੋ ਐਸੀਆਂ ਵਿਚਾਰਾਂ ਨੇ ਬਾਣੀ ਦੇ ਅੰਦਰ, ਜਿਨ੍ਹਾਂ ਦਾ ਜ਼ਿਕਰ ਸਤਿਗੁਰ ਨੇ ਬਾਣੀ ਵਿੱਚ ਕਰਦਿਆਂ ਹੋਇਆਂ ਆਖਿਆ ਵੀ ਇਹ ਦੋ ਚੀਜ਼ਾਂ ਨੇ ਜਿਹੜੀਆਂ ਕਰਤੇ ਦੀ ਇਸ ਕੁਦਰਤ ਦੇ ਅੰਦਰ ਕਾਰਜ ਕਰਦੀਆਂ ਨੇ। ਪਹਿਲੀ ਹੈ ਪਰਮਾਤਮਾ ਦੀ ਬਣਾਈ ਹੋਈ ਇਹ ਜਗਤ ਰਚਨਾ ਦੇ ਵਿੱਚ ਮਾਇਆ। ਮਾਇਆ ਦਾ ਮਤਲਬ ਹੈ ਅਪਣਤ ਵਿੱਚ ਜੀਣਾ। ਔਰ ਜਦੋਂ ਬੰਦਾ ਆਪਣੀ ਅਪਣਤ ਵਿੱਚ ਜੀਂਦਾ ਹੈ, ਉਹਦੇ ਲਈ ਸਿਰਫ ਆਪਣੀ ਮੈਂ, ਆਪਣੀ ਹਉਮੈ, ਆਪਣੀ ਹੰਗਤਾ ਹੀ ਸ੍ਰੇਸ਼ਟ ਹੁੰਦੀ ਹੈ, ਹੋਰ ਕੁਝ ਵੀ ਨਹੀਂ। ਔਰ ਦੂਸਰਾ ਹੈ ਮਇਆ। ਮਇਆ ਦਾ ਮਤਲਬ ਹੁੰਦਾ ਹੈ ਕਿਰਪਾ। ਮਾਇਆ ਵਿੱਚ ਜੀਣ ਵਾਲਾ ਮੈਂ ਮੈਂ ਕਰਦਾ ਹੈ, ਮਾਇਆ ਵਿੱਚ ਜੀਣ ਵਾਲਾ ਤੂੰ ਤੂੰ ਕਰਦਾ ਹੈ। ਸਤਿਗੁਰ ਕਹਿੰਦੇ ਨੇ ਜਿਸ ਬੰਦੇ ਦੀ ਸੁਰਤ ਤੇ ਮਾਇਆ ਦਾ ਪ੍ਰਭਾਵ ਹੁੰਦਾ ਹੈ, ਉਹ ਬੰਦਾ ਆਪਣੇ ਤੋਂ ਗੱਲ ਸ਼ੁਰੂ ਕਰਦਾ ਹੈ ਤੇ ਆਪਣੇ ਤੇ ਗੱਲ ਖਤਮ ਕਰਦਾ ਹੈ। ਉਹ ਕਹਿੰਦਾ ਬਸ ਮੈਂ ਹੀ ਮੈਂ ਹਾਂ, ਹੋਰ ਦੂਜਾ ਕੋਈ ਨਹੀਂ। ਔਰ ਜਿਸ ਬੰਦੇ ਦੇ ਅੰਦਰ ਮਾਇਆ ਹੁੰਦੀ ਹੈ, ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ, ਉਹ ਬੰਦਾ ਹਰ ਕਾਰਜ ਦੇ ਅੰਦਰ ਪਰਮਾਤਮਾ ਨੂੰ, ਰੱਬ ਜੀ ਨੂੰ ਸ਼ਾਮਲ ਕਰਦਾ ਹੈ। ਉਹ ਜੇ ਸੰਸਾਰ ਦਾ ਕੋਈ ਕਾਰਜ ਕਰਦਾ ਹੈ ਤੇ ਕਹਿੰਦਾ ਦਾਤਾ ਜੀ ਇਹ ਕਾਰਜ ਮੇਰਾ ਨਹੀਂ ਹੈ, ਇਹ ਕਾਰਜ ਵੀ ਤੇਰਾ ਹੈ। ਜੇ ਉਹਨੂੰ ਸੰਸਾਰ ਵਿੱਚੋਂ ਕੁਝ ਮਿਲਦਾ ਹੈ ਤੇ ਉਹ ਕਹਿੰਦਾ ਸਤਿਗੁਰ ਜੀ ਮੈਨੂੰ ਨਹੀਂ ਮਿਲਿਆ, ਇਹ ਤੇਰੀ ਕਿਰਪਾ ਨਾਲ ਮਿਲਿਆ ਹੈ, ਮੈਂ ਇਹਦੇ ਕਾਬਿਲ ਨਹੀਂ ਸਾਂ।
ਹੁਣ ਸਤਿਗੁਰ ਨੇ ਇਹਨਾਂ ਦੋਨਾਂ ਤਰ੍ਹਾਂ ਦੀ ਸੁਰਤ ਦਾ ਜ਼ਿਕਰ ਬਾਣੀ ਦੇ ਅੰਦਰ ਕੀਤਾ ਹੈ। ਜਿੱਥੇ ਮਾਇਆ ਹੈ ਉੱਥੇ ਦੁੱਖ ਹੈ, ਜਿੱਥੇ ਮਾਇਆ ਹੈ ਉੱਥੇ ਸੁੱਖ ਹੈ। ਜਿੱਥੇ ਸੰਸਾਰ ਦੇ ਅੰਦਰ ਮਾਇਆ ਦਾ ਮੋਹ ਹੈ ਉੱਥੇ ਭਰਮ ਨੇ, ਤੇ ਜਿੱਥੇ ਮਾਇਆ ਹੈ, ਕਿਰਪਾ ਹੈ, ਉੱਥੇ ਸਿਰਫ ਆਨੰਦ ਹੈ, ਖੁਸ਼ੀ ਹੈ, ਖੇੜਾ ਹੈ। ਇਹਨੂੰ ਜੇ ਥੋੜਾ ਜਿਹਾ ਅਸੀਂ ਸੰਸਾਰ ਵਿੱਚੋਂ ਸਮਝਣ ਦਾ ਯਤਨ ਕਰੀਏ, ਪਾਤਸ਼ਾਹ ਜੀ ਨੇ ਬਾਣੀ ਦੇ ਅੰਦਰ ਪੰਜ ਚੀਜ਼ਾਂ ਦਾ ਜ਼ਿਕਰ ਕੀਤਾ ਹੈ। ਸਾਹਿਬ ਕਹਿੰਦੇ ਨੇ ਰਾਜ, ਮਾਲ, ਰੂਪ, ਜਾਤ, ਜੋਬਨ, ਪੰਜੇ ਠੱਗ। ਦੁਨੀਆ ਦਾ ਰਾਜ, ਮਾਲ ਦਾ ਮਤਲਬ ਹੁੰਦਾ ਹੈ ਧਨ, ਰੂਪ ਦਾ ਮਤਲਬ ਹੁੰਦਾ ਹੈ ਸੁਹੱਪਣ, ਬਾਹਰੀ ਦਿੱਖ, ਜਾਤ ਜਿਹੜੀਆਂ ਜਾਤਾਂ ਵਿੱਚ ਆਪਾਂ ਸਭ ਸੰਸਾਰ ਦੇ ਵਿੱਚ ਬੱਝੇ ਹੋਏ ਹਾਂ, ਤੇ ਜੋਬਨ ਜਵਾਨੀ। ਸਭ ਕਹਿੰਦੇ ਨੇ ਇਹ ਪੰਜ ਐਸੀਆਂ ਚੀਜ਼ਾਂ ਨੇ ਜਿਨ੍ਹਾਂ ਦਾ ਮਨੁੱਖੀ ਮਨ ਤੇ ਬਹੁਤ ਡੂੰਘਾ ਅਸਰ ਹੁੰਦਾ ਹੈ। ਕਿਸੇ ਨੂੰ ਰਾਜ ਭਾਗ ਮਿਲ ਜਾਏ, ਭਾਵੇਂ ਛੋਟਾ ਹੀ ਹੋਵੇ, ਧਿਆਨ ਦੇਣਾ, ਰਾਜ ਭਾਗ ਦਾ ਮਤਲਬ ਸਿਰਫ ਦੁਨਿਆਵੀ ਪੁਰਾਣੇ ਸਮੇਂ ਵਾਲੇ ਰਾਜਿਆਂ ਦਾ ਰਾਜ ਭਾਗ ਨਹੀਂ। ਖਿਆਲ ਕਰਿਓ, ਭਾਵੇਂ ਰਾਜ ਭਾਗ ਬੜਾ ਛੋਟਾ ਹੋਵੇ, ਮੰਨ ਲਓ ਕੋਈ ਕਿਸੇ ਪਿੰਡ ਦਾ ਸਰਪੰਚ ਹੀ ਬਣ ਜਾਏ, ਉਹ ਬਣਿਆ ਹੋਇਆ ਸਰਪੰਚ ਵੀ ਆਪਣੇ ਆਪ ਨੂੰ ਕਹਿੰਦਾ ਵੀ ਮੇਰੇ ਵਰਗਾ ਦੁਨੀਆ ਤੇ ਕੋਈ ਨਹੀਂ। ਮੰਨ ਲਓ ਕਿਸੇ ਬੰਦੇ ਨੂੰ ਕਿਸੇ ਕਲੋਨੀ ਦੇ ਅੰਦਰ ਰਹਿੰਦਿਆਂ ਹੋਇਆਂ, ਜਿਵੇਂ ਸਾਡੇ ਇੱਥੇ ਬਣੇ ਹੋਏ ਨਾ ਆਰ ਡਬਲਿਊ ਏ ਕਲੋਨੀਆਂ ਦੇ ਅੰਦਰ, ਤੇ ਮੰਨ ਲਓ ਉੱਥੋਂ ਦਾ ਕੋਈ ਪ੍ਰੈਜ਼ੀਡੈਂਟ ਹੀ ਹੋਵੇ, ਵੱਡਾ ਹੀ ਹੋਵੇ, ਆਗੂ ਹੋਵੇ। ਸਤਿਗੁਰੂ ਜੀ ਕਹਿੰਦੇ ਨੇ ਹਰ ਬੰਦਾ ਜਿਹੜਾ ਹੈ ਨਾ ਸਿਰਫ ਇਸ ਅਪਣਤ ਵਿੱਚ ਜੀ ਰਿਹਾ, ਰਾਜ, ਮੈਨੂੰ ਰਾਜ ਮਿਲ ਜਾਏ। ਮਸ਼ਕੀਨ ਜੀ ਇੱਕ ਗੱਲ ਬੜੀ ਪਿਆਰੀ ਕਹਿੰਦੇ ਹੁੰਦੇ ਸਨ, ਉਹ ਕਹਿੰਦੇ ਸਨ ਕੋਈ ਬੰਦਾ ਇਸ ਕਦਰ ਇਸ ਵਿਚਾਰ ਵਿੱਚ ਜੀਵਦਾ ਹੈ, ਉਹਦੀ ਲਾਲਸਾ ਹੁੰਦੀ ਹੈ ਮੈਂ ਬਹੁਤ ਵੱਡਾ ਬਣ ਜਾਵਾਂ, ਨਹੀਂ ਜ਼ਿਆਦਾ ਤੇ ਘੱਟ ਤੋਂ ਘੱਟ ਇਸ ਮੁਲਕ ਦਾ ਮੈਨੂੰ ਰਾਸ਼ਟਰਪਤੀ ਬਣਾ ਦੇ ਕੋਈ। ਚਲੋ ਜੇ ਨਾ ਕੋਈ ਬਣੇ, ਉਹ ਕਹਿੰਦਾ ਚਲੋ ਨਹੀਂ ਬਣਿਆ ਤੇ ਮੈਨੂੰ ਕੋਈ ਪ੍ਰਧਾਨ ਮੰਤਰੀ ਬਣਾ ਦੇ।
ਕਹਿੰਦਾ ਜੇ ਉੱਥੇ ਵੀ ਬੰਦੇ ਦੀ ਵੱਸ ਨਾ ਚੱਲੇ ਤੇ ਉਹ ਫਿਰ ਹੋਰ ਥੱਲੇ ਆ ਕੇ ਕਹਿੰਦਾ ਚਲੋ ਨਹੀਂ ਜ਼ਿਆਦਾ, ਮੈਨੂੰ ਕੋਈ ਮੁੱਖ ਮੰਤਰੀ ਬਣਾ ਦੇ। ਤੇ ਜੇ ਇੱਥੇ ਵੀ ਗੱਲ ਨਾ ਬਣੇ ਫਿਰ ਉਹ ਕਹਿੰਦਾ ਵੀ ਚਲੋ ਨਹੀਂ ਜ਼ਿਆਦਾ ਤੇ ਮੈਨੂੰ ਘੱਟ ਤੋਂ ਘੱਟ ਕੋਈ ਐਮ ਐਲ ਏ ਦੀ ਕੁਰਸੀ ਤੇ ਦੇ ਦਿਓ। ਤੇ ਜੇ ਉਹ ਵੀ ਨਾ ਮਿਲੇ ਤੇ ਉਹ ਕਹਿੰਦਾ ਫਿਰ ਮੈਨੂੰ ਘੱਟ ਤੋਂ ਘੱਟ ਕੋਈ ਸਰਪੰਚ ਹੀ ਬਣਾ ਦਿਓ। ਜੇ ਉਹ ਵੀ ਨਹੀਂ ਤੇ ਪੰਚ ਬਣਾ ਦਿਓ। ਤੇ ਜਿਹੜਾ ਕਿਤੇ ਵੀ ਨਹੀਂ ਉਹ ਕਹਿੰਦਾ ਫਿਰ ਘਰ ਵਿੱਚ ਤੇ ਮੇਰੀ ਸਰਦਾਰੀ ਹੋਵੇ ਨਾ। ਉਹ ਫਿਰ ਘਰ ਦੇ ਜਵਾਕਾਂ ਨੂੰ ਕੁੱਟਦਾ, ਇਹਨਾਂ ਤੇ ਮੇਰਾ ਰੋਬ ਚੱਲੇ। ਹੁਣ ਸਤਿਗੁਰ ਜੀ ਇਹੀ ਗੱਲ ਕਰਦੇ ਨੇ, ਸਾਹਿਬ ਕਹਿੰਦੇ ਨੇ ਰਾਜ, ਮਾਲ, ਰੂਪ, ਜਾਤ, ਜੋਬਨ, ਪੰਜੇ ਠੱਗ। ਸਾਹਿਬ ਕਹਿੰਦੇ ਨੇ ਬੰਦੇ ਦੇ ਅੰਦਰ ਹੀ ਬੈਠੇ ਹੋਏ ਇਹਨੂੰ ਠੱਗ ਰਹੇ ਨੇ, ਇਹ ਸਭ ਮਾਇਆ ਦਾ ਰੂਪ ਹੈ। ਸਤਿਗੁਰ ਜੀ ਨੇ ਮਾਇਆ ਬਾਣੀ ਦੇ ਅੰਦਰ ਇਸੇ ਕਰਕੇ ਇੱਥੇ ਸ਼ਬਦ ਵਰਤਿਆ, ਮਾਇਆ ਮੋਹ ਜਗ ਭਰਮਿਆ। ਮਾਇਆ ਦੇ ਮੋਹ ਵਿੱਚ ਜਗ ਭਰਮ ਵਿੱਚ ਹੈ। ਜਿਹਦੇ ਕੋਲ ਰਾਜ ਹੈ ਉਹ ਕਹਿੰਦਾ ਬਸ ਮੈਂ ਹੀ ਸਭ ਕੁਝ ਹਾਂ। ਜਿਹਦੇ ਕੋਲ ਦੁਨਿਆਵੀ ਧਨ ਹੈ ਉਹ ਕਹਿੰਦਾ ਮੇਰੀ ਪ੍ਰਭੂ ਸੱਤਾ, ਮੇਰੀ ਵਡਿਆਈ, ਮੇਰੀ ਤਾਕਤ, ਮੇਰੇ ਕੋਲ ਧਨ ਹੈ। ਬਾਬੇ ਨਾਨਕ ਦਾ ਜੀਵਨ ਪੜ੍ਹਦੇ ਆ ਨਾ, ਦੁਨੀ ਚੰਦ ਨੇ ਇਹੀ ਗੱਲ ਆਖੀ ਸੀ ਜਦੋਂ ਸਾਹਿਬ ਨੇ ਪੁੱਛਿਆ ਸੀ, ਦੁਨੀ ਚੰਦਾ ਤੇਰੇ ਘਰ ਵਿੱਚ ਆਏ ਆ, ਤੇਰੇ ਘਰ ਦੇ ਬਾਹਰ ਅਸੀਂ ਤੇਰੇ ਮਹਿਲਾਂ ਦੇ ਉੱਪਰ ਝੰਡੇ ਵੇਖੇ ਨੇ, ਇੱਕ ਦੋ ਨਹੀਂ ਬਾਰਾਂ ਝੰਡੇ ਤੇਰੇ ਮਹਿਲਾਂ ਦੇ ਉੱਪਰ ਝੁੱਲ ਰਹੇ ਸਨ, ਬਾਰਾਂ। ਇਹਦਾ ਕਾਰਨ ਕੀ ਹੈ? ਤੇ ਦੁਨੀ ਚੰਦ ਆਪਣੀ ਛਾਤੀ ਤੇ ਹੱਥ ਮਾਰ ਕੇ ਪਤਾ ਕੀ ਕਹਿੰਦਾ, ਸਤਿਗੁਰ ਜੀ ਇਹ ਬਾਰਾਂ ਝੰਡੇ ਇਹ ਮੇਰੀ ਮਾਇਆ ਦਾ ਪ੍ਰਤੀਕ ਨੇ। ਸਾਹਿਬ ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕੈਸੀ ਮਾਇਆ, ਕਿਸ ਚੀਜ਼ ਦੇ ਪ੍ਰਤੀਕ? ਕਹਿੰਦੇ ਸਤਿਗੁਰ ਜੀ ਸਾਡੇ ਲਾਹੌਰ ਵਿੱਚ ਨਾ ਇੱਕ ਰੀਤ ਹੈ, ਇੱਥੇ ਕਿਸੇ ਕੋਲੋਂ ਧਨ ਹੋਵੇ ਨਾ ਬਹੁਤਾ ਤੇ ਉਹਦੀ ਗਿਣਤੀ ਪਤਾ ਕਿਵੇਂ ਹੁੰਦੀ? ਕਿਸੇ ਕੋਲ ਮੰਨ ਲਓ ਇੱਕ ਲੱਖ ਰੁਪਈਆ ਹੈ, ਉਹ ਇੱਕ ਝੰਡਾ ਲਾਏਗਾ। ਕੋਈ ਦੋ ਲੱਖ ਦਾ ਮਾਲਕ ਏ ਦੋ ਝੰਡੇ ਲਾਏਗਾ, ਕੋਈ ਤਿੰਨ ਲੱਖ ਦਾ ਮਾਲਕ ਏ ਤਿੰਨ ਝੰਡੇ ਲਾਏਗਾ। ਸਤਿਗੁਰ ਜੀ ਮੇਰੇ ਕੋਲੋਂ ਬਾਰਾਂ ਲੱਖ ਮਾਇਆ ਹੈ, ਇਸ ਕਰਕੇ ਮੇਰੀ ਛੱਤ ਤੇ ਮਹਿਲਾਂ ਤੇ ਬਾਰਾਂ ਝੰਡੇ ਝੂਲਦੇ ਨੇ, ਲੋਕ ਸਲਾਮਾਂ ਕਰਦੇ ਨੇ, ਨਾਮ ਹੈ ਦੁਨੀ ਚੰਦ ਦਾ ਇਸ ਮੁਲਕ ਦੇ, ਇਸ ਲਾਹੌਰ ਸ਼ਹਿਰ ਦੇ ਅੰਦਰ। ਸਾਹਿਬ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਸਮਝ ਗਏ ਵੀ ਨਹੀਂ, ਮਾਇਆ ਬੋਲਦੀ ਇਹਦੇ ਅੰਦਰ, ਦੁਨੀ ਚੰਦ ਨਹੀਂ ਬੋਲਦਾ। ਤੇ ਸਤਿਗੁਰ ਨੇ ਉਸ ਭਰਮ ਨੂੰ ਕਿਵੇਂ ਤੋੜਿਆ? ਬਾਬੇ ਨਾਨਕ ਨੇ ਸਿਰਫ ਇੱਕ ਸੂਈ ਦਿੱਤੀ ਆਪਣੇ ਕੋਲੋਂ ਸਾਹਿਬ ਸਾਹਿਬ ਜੀ ਨੇ ਦੁਨੀ ਚੰਦ ਨੂੰ, ਤੇ ਇੰਨੀ ਗੱਲ ਆਖੀ, ਦੁਨੀ ਚੰਦ ਦੇਖ, ਸੰਸਾਰ ਦਾ ਨੇਮ ਹੈ, ਤੇਰੇ ਵੱਡੇ ਵੀ ਸੰਸਾਰ ਤੇ ਆਏ, ਉਹ ਵੀ ਚਲੇ ਗਏ, ਇਸੇ ਤਰ੍ਹਾਂ ਆਪਾਂ ਵੀ ਇੱਕ ਦਿਨ ਚਲੇ ਜਾਣਾ। ਬੜਾ ਆਨੰਦ ਆਇਆ ਤੇਰੇ ਘਰ ਵਿੱਚ ਰਹਿ ਕੇ, ਤੂੰ ਬੜੀ ਸੇਵਾ ਕੀਤੀ ਏ। ਮੁੜ ਕੇ ਪਤਾ ਨਹੀਂ ਦੁਨੀ ਚੰਦ ਆਪਣੇ ਮੇਲ ਹੋਣ ਕਿ ਨਾ ਹੋਣ, ਤੇ ਜਿੱਦਣ ਆਪਾਂ ਕਿਤੇ ਮਰ ਕੇ ਰੱਬ ਦੇ ਘਰ ਮਿਲੀਏ ਨਾ, ਉੱਥੇ ਤੇ ਮਿਲਾਂਗੇ ਨਾ, ਜੇ ਇੱਥੇ ਦੁਬਾਰਾ ਮੇਲ ਨਾ ਹੋਏ ਤੇ। ਤੇ ਉੱਥੇ ਇੱਕ ਕੰਮ ਕਰੀ, ਮੈਨੂੰ ਮੇਰੀ ਆ ਸੂਈ ਉੱਥੇ ਵਾਪਸ ਕਰ ਦੇ। ਤੇ ਗੁਰੂ ਨਾਨਕ ਪਾਤਸ਼ਾਹ ਜੀ ਦਿੱਤੀ ਹੋਈ ਸੂਈ ਉਸੇ ਹੰਕਾਰ ਵਿੱਚ ਆਪਣੇ ਹੱਥ ਵਿੱਚ ਫੜ ਲਈ। ਖੁਸ਼ੀ ਖੁਸ਼ੀ ਚਾਓ ਚਾਓ ਜਦੋਂ ਘਰ ਕਮਰੇ ਵਿੱਚ ਪਹੁੰਚਦਾ ਹੈ, ਘਰਵਾਲੀ ਨੂੰ ਦੱਸਦਾ ਨਾ, ਤੇ ਘਰਵਾਲੀ ਕਹਿੰਦੀ ਏ, ਭਲਿਆ ਮੇਰੇ ਸਿਰ ਦੇ ਸਾਈਂ, ਮੇਰੇ ਮਾਲਕ, ਤੈਨੂੰ ਸਮਝ ਹੋਣੀ ਚਾਹੀਦੀ ਏ ਕਿ ਮਰਨ ਤੋਂ ਬਾਅਦ ਤੇ ਬੰਦਾ ਸਰੀਰ ਵੀ ਇੱਥੇ ਛੱਡ ਕੇ ਚਲਾ ਜਾਂਦਾ ਹੈ। ਸਾਹਿਬ ਬਾਣੀ ਵਿੱਚ ਕਹਿੰਦੇ ਆ ਨਾ, ਪਾਤਸ਼ਾਹ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਚਨ ਤੁਸੀਂ ਪੜ੍ਹਦੇ ਹੋ, ਸਾਹਿਬ ਕਹਿੰਦੇ ਨੇ, ਜੋ ਤਨ ਉਪਜਿਆ ਸੰਗ ਹੀ ਸੋ ਭੀ ਸੰਗ ਨਾ ਹੋਇਆ। ਸਾਹਿਬ ਕਹਿੰਦੇ ਨੇ, ਰਾਜ ਮਾਲ ਰੂਪ ਜਿਹੜਾ ਬਾਹਰੀ ਬੰਦੇ ਦੀ ਦਿੱਖ ਹੈ, ਜਿਸ ਦੌਰ ਵਿੱਚ ਅੱਜ ਆਪਾਂ ਸਾਰੇ ਜੀ ਰਹੇ ਹਾਂ ਨਾ, ਇਸ ਦੌਰ ਵਿੱਚ ਬੰਦੇ ਦਾ ਜਿਹੜਾ ਬੰਦੇ ਦੀ ਜਿਹੜੀ ਪਰਸਨੈਲਿਟੀ ਹੈ ਨਾ, ਉਹ ਇਸ ਗੱਲ ਤੋਂ ਲਾਈ ਜਾਂਦੀ ਵੀ ਇਹਦੀ ਬਾਹਰੀ ਦਿੱਖ ਕੈਸੀ ਹੈ। ਜਿਵੇਂ ਅਸ਼ਟਾਵਕਰ ਦਾ ਜ਼ਿਕਰ ਆਉਂਦਾ ਨਾ, ਅਸ਼ਟਾਵਕਰ ਦਾ ਤੁਹਾਡੇ ਵਿੱਚੋਂ ਕਿਸੇ ਨੇ ਇਤਿਹਾਸ ਪੜ੍ਹਿਆ ਹੋਵੇ, ਜਿਸ ਦਿਨ ਇਸ ਗੱਲ ਰਾਜੇ ਦੇ ਦਰਬਾਰ ਵਿੱਚ ਇਹ ਗੱਲ ਚੱਲੀ ਸੀ, ਰਾਜੇ ਹਰੀਚੰਦਰ ਨੇ ਆਖਿਆ ਸੀ ਵੀ ਮੈਨੂੰ ਸੁਪਨਾ ਤੇ ਆਇਆ, ਪਰ ਮੈਂ ਸੱਚ ਜਾਣਨਾ ਚਾਹਨਾ ਕਿ ਇਹ ਦੁਨੀਆ ਹਕੀਕਤ ਹੈ ਕਿ ਜੋ ਮੈਂ ਸੁਪਨਾ ਵੇਖਿਆ ਉਹ ਹਕੀਕਤ ਹੈ। ਉਹ ਸੁਪਨੇ ਵਿੱਚ ਕੀ ਵੇਖਦਾ ਹੈ? ਜਿਵੇਂ ਭਗਤ ਰਵਿਦਾਸ ਜੀ ਨੇ ਆਖਿਆ ਵੀ ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਉਹ ਸੁਪਨੇ ਵਿੱਚ ਬਣ ਗਿਆ ਭਿਖਾਰੀ। ਹੈ ਰਾਜ ਭਾਗ ਦਾ ਮਾਲਕ, ਤਖਤ ਤੇ ਬੈਠਾ ਹੋਇਆ ਹੈ। ਤਖਤ ਤੇ ਬੈਠੀ ਹੋਈ ਦੀ ਅੱਖ ਲੱਗ ਗਈ, ਸੋ ਗਿਆ। ਸੁੱਤਾ ਤੇ ਸੁਪਨਾ ਆਇਆ, ਸੁਪਨੇ ਵਿੱਚ ਬਣ ਗਿਆ ਭਿਖਾਰੀ। ਅੱਖ ਖੁੱਲੀ, ਬੜਾ ਘਬਰਾਇਆ, ਆਪਣੇ ਚਾਰੇ ਪਾਸੇ ਵੇਖਦਾ ਹੈ, ਸਮਝ ਆਈ ਨਹੀਂ ਇਹ ਤੇ ਸੁਪਨਾ ਹੈ। ਪਰ ਉਹ ਸੁਪਨੇ ਨੇ ਉਹਦੇ ਅੰਦਰ ਇੱਕ ਜਗਿਆਸਾ ਪੈਦਾ ਕਰ ਦਿੱਤੀ ਵੀ ਸੱਚ ਕੀ ਹੈ ਜ਼ਿੰਦਗੀ ਦਾ, ਇਹ ਜਿਹੜਾ ਮੈਂ ਜੀ ਰਿਹਾ ਇਹ ਸੱਚ ਹੈ ਕਿ ਜੋ ਮੈਂ ਸੁਪਨੇ ਵਿੱਚ ਵੇਖਿਆ ਉਹ ਸੱਚ ਹੈ। ਉਹਨੇ ਆਪਣੇ ਦਰਬਾਰੀ ਸੱਦ ਲਏ, ਉਹਨੇ ਸਾਰੀ ਗੱਲ ਦੱਸੀ ਦਰਬਾਰੀਆਂ ਨੂੰ। ਦਰਬਾਰੀ ਬੜੇ ਪਰੇਸ਼ਾਨ ਵੀ ਇਹਦਾ ਕੀ ਜਵਾਬ ਦਈਏ। ਬੜੇ ਬੜੇ ਵੱਡੇ ਗਿਆਨੀ ਮਹਾਂਪੁਰਖ ਜਿਹੜੇ ਆਮਲ ਫਾਜ਼ਲ ਸਭ ਬੁਲਾ ਲਏ, ਕਿਸੇ ਨੂੰ ਇਸ ਗੱਲ ਦਾ ਜਵਾਬ ਨਾ ਆਇਆ। ਅਸ਼ਟਾਵਕਰ ਦਾ ਪਿਓ ਵੀ ਇਸ ਦਰਬਾਰ ਦੇ ਵਿੱਚ ਬੜੇ ਵੱਡੇ ਅਹੁਦੇ ਤੇ ਸੀ। ਉਹ ਆਪਣੇ ਪਿਤਾ ਨੂੰ ਮਿਲਣ ਆਇਆ। ਧਿਆਨ ਦੇਣਾ, ਇਹਦਾ ਨਾਮ ਅਸ਼ਟਾਵਕਰ ਇਸ ਕਰਕੇ ਸੀ ਕਿਉਂਕਿ ਜਦੋਂ ਇਹ ਚੱਲਦਾ ਸੀ ਨਾ, ਇਹਦੇ ਸਰੀਰ ਵਿੱਚ ਚੱਲਦਿਆਂ ਅੱਠ ਵਲ ਪੈਂਦੇ ਸਨ। ਇਹ ਸਿਰ ਤੋਂ ਲੈ ਕੇ ਪੈਰਾਂ ਤੱਕ ਜਦੋਂ ਚੱਲਦਾ ਸੀ ਨਾ, ਅੱਠ ਵਲ ਪੈਂਦੇ ਸਨ ਪਿੰਡੇ ਸਰੀਰ ਦੇ ਅੰਦਰ। ਬੜਾ ਹਾਸੋਹੀਣਾ ਜਿਹਾ ਬੰਦਾ ਹੋਏਗਾ ਨਾ, ਤੇ ਸੁਭਾਵਕ ਹੈ ਵੀ ਜਿੱਧਰੋਂ ਲੰਘਦਾ ਹੋਏਗਾ ਲੋਕ ਬਾਹਰੀ ਤੌਰ ਤੇ ਵੇਖ ਕੇ ਹੱਸਦੇ ਵੀ ਹੋਣਗੇ ਵੀ ਇਹ ਕਮਾਲ ਦਾ ਬੰਦਾ ਹੈ, ਕੈਸੀ ਬਣਤਰ ਹੈ ਪ੍ਰਮਾਤਮਾ ਦੀ, ਕੈਸਾ ਜੀ ਰੱਬ ਨੇ ਪੈਦਾ ਕੀਤਾ ਹੈ। ਹੁਣ ਦਰਬਾਰ ਦੇ ਵਿੱਚ ਗਿਆ ਤੇ ਅਸ਼ਟਾਵਕਰ ਨੇ ਹੀ ਗੱਲ ਆਖੀ, ਕਹਿੰਦੇ ਰਾਜਨ ਤੇਰੇ ਸਵਾਲ ਦਾ ਜਵਾਬ ਮੈਂ ਦੇਣਾ। ਸਾਰੇ ਦਰਬਾਰੀ ਹੱਸ ਪਏ ਜਿੰਨੇ ਦਰਬਾਰ ਵਿੱਚ ਬੈਠੇ ਸਨ। ਕਮਾਲ ਦੀ ਗੱਲ ਹੈ, ਏਡੇ ਏਡੇ ਵੱਡੇ ਆਮਲ ਫਾਜ਼ਲ, ਇੰਨੇ ਏਡੇ ਵੱਡੇ ਗਿਆਨੀ, ਉਹ ਰਾਜੇ ਦੀ ਗੱਲ ਦਾ ਜਵਾਬ ਨਹੀਂ ਦੇ ਪਾਏ। ਇਹ ਟੇਢਾ ਬੇਢਾ ਤੁਰਨ ਵਾਲਾ ਬੰਦਾ ਰੱਬ ਦਾ ਗੱਲ ਦਾ ਜਵਾਬ ਦੇ। ਜਿਵੇਂ ਅਸੀਂ ਬਾਹਰੀ ਅਨੁਮਾਨ ਲਾਉਂਦੇ, ਮੈਂ ਪਹਿਲੋਂ ਬੇਨਤੀ ਕੀਤੀ, ਰਾਜ, ਮਾਲ, ਰੂਪ ਇਹ ਬੰਦੇ ਦੇ ਮਨ ਤੇ ਕਿਵੇਂ ਪ੍ਰਭਾਵ ਪਾਉਂਦੇ ਨੇ। ਜਦੋਂ ਉਹਨੇ ਆਖਿਆ ਨਾ ਵੀ ਮੈਂ ਜਵਾਬ ਦੇਣਾ, ਉਹਨੇ ਜਦੋਂ ਜਵਾਬ ਦਿੱਤਾ, ਕਹਿੰਦਾ ਰਾਜਨ ਅਸਲ ਗੱਲ ਇਹ ਹੈ, ਨਾ ਸੱਚ ਇਹ ਹੈ ਜੋ ਤੂੰ ਵੇਖਿਆ ਹੈ ਤੇ ਨਾ ਸੱਚ ਉਹ ਹੈ ਜੋ ਤੂੰ ਵੇਖ ਰਿਹਾ ਹੈ। ਭਾਵੇਂ ਦੁਨੀਆ ਵੀ ਸੱਚ ਨਹੀਂ ਹੈ ਤੇ ਜੋ ਤੂੰ ਸੁਪਨੇ ਵਿੱਚ ਵੇਖਿਆ ਉਹ ਵੀ ਸੱਚ ਨਹੀਂ ਹੈ। ਇਹਦਾ ਮਤਲਬ ਸੀ ਵੀ ਨਾ ਤੇ ਦੁਨੀਆ ਵਿੱਚ ਤੂੰ ਸਦਾ ਰਹਿਣਾ ਹੈ ਤੇ ਨਾ ਉਹ ਤੇਰਾ ਸੁਪਨਾ ਸੱਚ ਹੈ। ਉਹਨੇ ਬੜੀ ਡਿਟੇਲ ਨਾਲ ਰਾਜੇ ਨੂੰ ਗੱਲ ਸਮਝਾਈ, ਰਾਜੇ ਨੂੰ ਗੱਲ ਸਮਝ ਵਿੱਚ ਆਈ। ਤੇ ਨਾ ਜਦੋਂ ਜਾਣ ਲੱਗਾ ਨਾ ਦਰਬਾਰ ਵਿੱਚੋਂ, ਤੇ ਰਾਜੇ ਨੇ ਆਖਿਆ ਵੀ ਮੰਗ ਅਸ਼ਟਾਵਕਰ ਕੀ ਚਾਹੁੰਦਾ ਹੈ, ਮੇਰੀ ਇੱਛਾ ਹੈ ਤੈਨੂੰ ਕੁਝ ਦੇਵਾਂ, ਤੈਨੂੰ ਆਪਣੇ ਰਾਜ ਭਾਗ ਦੇ ਅੰਦਰ ਕਿਸੇ ਵੱਡੇ ਅਹੁਦੇ ਤੇ ਬਿਠਾ ਦਿਆਂ। ਤੇ ਅਸ਼ਟਾਵਕਰ ਨੇ ਇੱਕੋ ਹੀ ਗੱਲ ਆਖੀ, ਕਹਿਣ ਲੱਗਾ ਰਾਜਨ ਇਹ ਦਰਬਾਰ ਨਹੀਂ, ਇਹ ਤੇ ਬਾਜ਼ਾਰ ਹੈ। ਰਾਜਾ ਕਹਿੰਦਾ ਕਮਾਲ ਦੀ ਗੱਲ, ਬਾਜ਼ਾਰ? ਕਹਿਣ ਲੱਗਾ ਇੱਥੇ ਸਾਰੇ ਚਮੜੇ ਦੇ ਵਪਾਰੀ ਬੈਠੇ ਨੇ, ਚਮੜੇ ਨੂੰ ਵੇਖ ਕੇ ਗੱਲ ਕਰਨ ਵਾਲੇ ਬੈਠੇ ਨੇ। ਅਸੀਂ ਅੱਜ ਸੰਸਾਰ ਦੇ ਅੰਦਰ ਚਮੜੇ ਨੂੰ ਵੇਖ ਕੇ ਗੱਲ ਕਰਨੇ ਆ, ਉਹਦੀ ਬੰਦੇ ਦੀ ਦਿੱਖ ਕੈਸੀ ਹੈ, ਉਹਦੀ ਦਿੱਖ ਦਾ ਪ੍ਰਭਾਵ ਕੈਸਾ ਹੈ। ਸੂਰਤ ਤੇ ਸੀਰਤ ਦੋ ਚੀਜ਼ਾਂ ਸੰਸਾਰ ਵਿੱਚ ਕੰਮ ਕਰਦੀਆਂ ਨੇ। ਪਾਤਸ਼ਾਹ ਜੀ ਨੇ ਬਾਣੀ ਵਿੱਚ ਬਾਬੇ ਨਾਨਕ ਨੇ ਬੜਾ ਪਿਆਰਾ ਬਚਨ ਆਖਿਆ। ਸਤਿਗੁਰ ਕਹਿੰਦੇ ਨੇ ਜੇ ਰੱਬ ਨਾਲ ਜੁੜਨਾ ਹੈ ਨਾ ਤੇ ਸੂਰਤ ਰੱਬ ਨਾਲ ਨਹੀਂ ਜੋੜੇਗੀ, ਤੇਰੀ ਸੀਰਤ ਰੱਬ ਨਾਲ ਤੈਨੂੰ ਜੋੜੇਗੀ। ਘਰ ਹੀ ਬੈਠਿਆਂ ਸ਼ੋਹ ਪਾਈਐ ਜੇ ਨੀਅਤ ਰਾਸ ਕਰੇ। ਜੇ ਤੇਰੀ ਨੀਅਤ ਚੰਗੀ ਹੈ, ਨੀਅਤ ਭਾਵ ਤੇਰੀ ਜੇ ਸੁਰਤ ਚੰਗੀ ਨਹੀਂ, ਭਾਵ ਤੇਰੀ ਸਿਰਤ ਚੰਗੀ ਹੈ।
ਹੁਣ ਇਹ ਸਤਿਗੁਰ ਕਹਿੰਦੇ ਨੇ ਰਾਜ ਹੈ, ਮਾਲ ਹੈ, ਰੂਪ ਹੈ, ਜਾਤ, ਜਾਤ ਦਾ ਮਾਨ, ਜਾਤ ਦਾ ਅਹੰਕਾਰ। ਫਿਰ ਸਤਿਗੁਰ ਜੀ ਕਹਿੰਦੇ ਨੇ ਜਾਤ, ਜੋਬਨ, ਜਵਾਨੀ। ਅਕਸਰ ਬੰਦਾ ਜਵਾਨੀ ਦੇ ਵਿੱਚ ਹੀ ਭਟਕਦਾ ਹੈ, ਕੋਈ ਵੀ ਕਰਮ ਹੋਵੇ। ਕਿਉਂ? ਕਿਉਂਕਿ ਉਹਨੂੰ ਮਾਣ ਹੁੰਦਾ ਵੀ ਮੇਰੇ ਵਰਗਾ ਸੰਸਾਰ ਤੇ ਕੋਈ ਨਹੀਂ। ਕਿਵੇਂ ਜਿਵੇਂ ਇੱਕ ਸ਼ੇਰ ਬੈਠਾ ਸੀ, ਉਹਦੇ ਚਾਰ ਚੁਫੇਰੇ ਨਾ ਜਾਨਵਰ ਜਿਹੜੇ ਜੰਗਲ ਦੇ ਉਹ ਤੁਰੇ ਫਿਰਨ। ਜਿਨ੍ਹਾਂ ਜਾਨਵਰਾਂ ਨੂੰ ਸ਼ੇਰ ਕੋਲੋਂ ਡਰ ਆਉਂਦਾ ਸੀ ਨਾ, ਉਹ ਸਾਰੇ ਉਹਦੇ ਕੋਲੋਂ, ਕੋਈ ਉਹਦੇ ਇਸ ਪਾਸੇ, ਕੋਈ ਉਸ ਪਾਸੇ, ਕੋਈ ਉਹਦੇ ਪੇਟ ਤੋਂ ਕੁੱਦ ਕੇ ਉੱਧਰ ਜਾਏ। ਤੇ ਕਿਸੇ ਸਿਆਣੇ ਨੇ ਪੁੱਛ ਲਿਆ, ਕਹਿੰਦਾ ਰਾਜ ਸ਼ੇਰ ਨੂੰ ਵੀ, ਸ਼ੇਰ ਤੂੰ ਤੇ ਜੰਗਲ ਦਾ ਰਾਜਾ ਹੈ, ਕਮਾਲ ਦੀ ਗੱਲ ਹੈ, ਪਸ਼ ਛੋਟੇ ਛੋਟੇ ਜੀਵ ਤੈਨੂੰ ਟਿੱਚਰਾਂ ਕਰਦੇ ਪਏ ਨੇ, ਤੈਨੂੰ ਮਖੌਲ ਕਰਦੇ ਪਏ ਨੇ, ਕੀ ਗੱਲ? ਉਹਨੇ ਬੜੀ ਪਿਆਰੀ ਗੱਲ ਆਖੀ, ਕਹਿੰਦਾ ਹੁਣ ਮੈਂ ਸ਼ਿਕਾਰ ਛੱਡ ਦਿੱਤਾ ਹੈ। ਕਹਿੰਦੇ ਕਮਾਲ ਹੈ, ਸ਼ੇਰ ਵੀ ਸ਼ਿਕਾਰ ਛੱਡ ਸਕਦਾ ਹੈ? ਕਹਿੰਦੇ ਹਾਂ ਮੈਂ ਛੱਡ ਦਿੱਤਾ ਹੈ। ਕਿਉਂ? ਕਹਿੰਦਾ ਹੁਣ ਮੈਂ ਬਜ਼ੁਰਗ ਹੋ ਗਿਆ, ਹੁਣ ਮੇਰੇ ਕੋਲ ਸ਼ਿਕਾਰ ਹੁੰਦਾ ਹੀ ਨਹੀਂ। ਸਤਿਗੁਰ ਕਹਿੰਦੇ ਨੇ ਜਵਾਨੀ ਵਿੱਚ ਜਿਹੜਾ ਬੰਦਾ ਦੌੜਦਾ ਨਾ, ਉਹੀ ਬਜ਼ੁਰਗੀ ਵਿੱਚ ਦੂਜੇ ਦਾ ਆਸਰਾ ਪਾਲਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਇਹ ਅਪਣਤ ਹੈ ਬੰਦੇ ਦੀ, ਮਾਇਆ ਮੋਹ ਜਗ ਭਰਮਿਆ। ਇਹਦੇ ਵਿੱਚ ਸਤਿਗੁਰ ਕਹਿੰਦੇ ਨੇ ਜੱਗ ਭਰਮਿਆ ਹੋਇਆ, ਭਟਕ ਰਿਹਾ। ਫਿਰ ਪਾਤਸ਼ਾਹ ਕਹਿੰਦੇ ਨੇ ਘਰ ਮੂਸੈ, ਇਹਦਾ ਹਿਰਦਾ ਘਰ ਜਿਹੜਾ ਉਹ ਠੱਗਿਆ ਜਾ ਰਿਹਾ। ਮੂਸੈ ਦਾ ਮਤਲਬ ਹੁੰਦਾ ਠੱਗਿਆ ਜਾਣਾ। ਠੱਗੀ ਪਤਾ ਕਿੱਥੇ ਹੁੰਦੀ ਹੈ ਸਾਧ ਸੰਗਤ? ਚੋਰੀ ਹੁੰਦੀ ਹੈ ਉੱਥੇ ਜਿੱਥੇ ਘਰ ਦੇ ਸੁੱਤੇ ਹੋਣ। ਤੇ ਠੱਗੀ ਪਤਾ ਕਿੱਥੇ ਹੁੰਦੀ ਹੈ? ਠੱਗੀ ਉੱਥੇ ਹੁੰਦੀ ਹੈ ਜਿੱਥੇ ਬੰਦਾ ਜਾਗਦਾ ਹੋਵੇ, ਉਹਨੂੰ ਪਤਾ ਵੀ ਨਾ ਲੱਗੇ। ਚੋਰ ਵਿੱਚ ਤੇ ਠੱਗ ਵਿੱਚ ਫਰਕ ਕੀ ਹੁੰਦਾ ਹੈ? ਇਹ ਫਰਕ ਹੁੰਦਾ ਨਾ। ਆਪਾਂ ਕਹਿੰਦੇ ਹਾਂ ਫਲਾਣਾ ਬੰਦਾ ਤੇ ਬੜਾ ਠੱਗ ਹੈ। ਠੱਗ ਬੰਦਾ ਜਿਹੜਾ ਹੁੰਦਾ ਨਾ, ਧਿਆਨ ਦੇਣਾ, ਉਹ ਸਾਡੇ ਸਾਹਮਣੇ ਸਾਡੇ ਹੱਥੋਂ ਸਾਡੇ ਕੋਲੋਂ ਲੈ ਕੇ ਜਾਏਗਾ, ਪਰ ਸਾਨੂੰ ਪਤਾ ਨਹੀਂ ਲੱਗੇਗਾ। ਚੋਰ ਚੋਰੀ ਕਰੇਗਾ ਔਰ ਰਾਤ ਵੇਖੇਗਾ ਵੀ ਅੱਧੀ ਰਾਤ ਹੋ ਗਈ ਹੈ, ਤੀਜਾ ਪਹਿਰ ਹੋ ਗਿਆ, ਦੂਜਾ ਪਹਿਰ ਹੋ ਗਿਆ, ਚਲੋ ਹੁਣ ਸਾਰੇ ਸੋ ਗਏ ਨੇ ਤੇ ਚੋਰੀ ਕਰੀਏ। ਠੱਗ ਨੂੰ ਨਾ ਦਿਨ ਨਾਲ ਮਤਲਬ ਹੁੰਦਾ ਨਾ ਰਾਤ ਨਾਲ। ਠੱਗ ਹੱਥਾਂ ਦੇ ਵਿੱਚੋਂ ਮਾਇਆ ਲੈ ਜਾਂਦਾ, ਹੱਥਾਂ ਵਿੱਚੋਂ ਆਪਣੀ ਚੀਜ਼ ਕੱਢ ਕੇ ਲੈ ਜਾਂਦਾ ਹੈ। ਬੰਦਾ ਸੋਚਦਾ ਰਹਿ ਜਾਂਦਾ, ਕਹਿੰਦਾ ਤੇ ਬੜਾ ਵੱਡਾ ਠੱਗ ਹੈ। ਹੁਣ ਸਤਿਗੁਰ ਕਹਿੰਦੇ ਨੇ ਮਾਇਆ ਵੀ ਲੁੱਟਦੀ ਹੈ, ਠੱਗਦੀ ਹੈ। ਪਰ ਪਾਤਸ਼ਾਹ ਕਹਿੰਦੇ ਨੇ ਹੁਣ ਬੰਦਾ ਇੰਨੇ ਭਰਮ ਵਿੱਚ ਜੀ ਰਿਹਾ, ਇਹਦਾ ਘਰ ਲੁੱਟਿਆ ਜਾ ਰਿਹਾ, ਪਰ ਇਹਨੂੰ ਪਤਾ ਹੀ ਨਹੀਂ। ਘਰ ਮੂਸੈ ਖਬਰ ਨਾ ਹੋਏ। ਸਭ ਕਹਿੰਦੇ ਨੇ ਇਹਨੂੰ ਖਬਰ ਹੀ ਨਹੀਂ। ਜਿਵੇਂ ਗੁਰੂ ਅਰਜਨ ਸਾਹਿਬ ਜੀ ਦਾ ਬਚਨ ਇਹਨਾਂ ਪਾਤਸ਼ਾਹ ਕਹਿੰਦੇ ਨੇ, ਨੈਨੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸ਼ਰਵਨ ਸੋਏ ਸੁਨ ਨਿੰਦ ਵਿਚਾਰ, ਰਸਨਾ ਸੋਈ ਲੋਭ ਮੀਠੈ ਸਾਦ, ਮਨ ਸੋਇਆ ਮਾਇਆ ਬਿਸਮਾਦ, ਇਸ ਗ੍ਰਹਿ ਮੈਂ ਕੋਈ ਜਾਗਤ ਰਹਿ, ਸਾਬਤ ਵਸਤ ਉਹ ਆਪਣੀ ਲਹੈ।
ਪਾਤਸ਼ਾਹ ਕਹਿੰਦੇ ਨੇ ਕੋਈ ਇੱਕ ਜਾਗਦਾ ਹੋਵੇ। ਇਸ ਕਰਕੇ ਸਤਿਗੁਰੂ ਜੀ ਨੇ ਆਖਿਆ ਕਾਮ ਕ੍ਰੋਧ ਮਨ ਹਿਰ ਲਿਆ। ਠੱਗਿਆ ਕਿਉਂ ਜਾ ਰਿਹਾ ਹੈ? ਕਿਉਂਕਿ ਸਤਿਗੁਰ ਕਹਿੰਦੇ ਨੇ ਇਹਦੇ ਮਨ ਨੇ, ਇਹਦੇ ਮਨ ਨੂੰ ਨਾ ਕਾਮ ਕ੍ਰੋਧ ਵਰਗੇ ਵਿਸ਼ਿਆਂ ਨੇ ਆਪਣੇ ਵਸ ਵਿੱਚ ਕਰ ਲਿਆ। ਧਿਆਨ ਦੇਣਾ, ਠੱਗਣ ਦਾ ਕੋਈ ਨਾ ਕੋਈ ਕਾਰਨ ਤੇ ਹੋਏਗਾ ਨਾ, ਕਿਉਂ ਠੱਗਿਆ ਜਾ ਰਿਹਾ ਹੈ? ਕੋਈ ਰੀਜ਼ਨ ਤੇ ਹੋਏਗਾ ਨਾ। ਸਾਹਿਬ ਕਹਿੰਦੇ ਨੇ ਕਾਰਨ ਹੈ ਕਾਮ ਕ੍ਰੋਧ ਮਨ ਹਿਰ ਲਿਆ। ਹਿਰ ਲਿਆ ਦਾ ਮਤਲਬ ਹੁੰਦਾ ਹੈ ਵਸ ਵਿੱਚ ਕਰ ਲੈਣਾ। ਸਾਹਿਬ ਕਹਿੰਦੇ ਨੇ ਵਿਸ਼ੇ ਵਿਕਾਰਾਂ ਨੇ ਇਹਦੇ ਮਨ ਨੂੰ ਆਪਣੇ ਵਸ ਵਿੱਚ ਕਰ ਲਿਆ। ਕਿਉਂ? ਕਿ ਇਹਨੂੰ ਪਤਾ ਨਹੀਂ ਲੱਗਾ ਜਿਹਨੇ ਵਸ ਵਿੱਚ। ਸਾਹਿਬ ਕਹਿੰਦੇ ਨੇ ਮਨਮੁਖ ਅੰਧਾ ਲੋਏ, ਕਿਉਂਕਿ ਮਨਮੁਖ ਬੰਦਾ ਮਨ ਦੇ ਭਰਮ ਦੇ ਵਿੱਚ ਸੁੱਤਾ ਹੋਇਆ ਸੀ। ਧਿਆਨ ਦੇਣਾ, ਸੁੱਤਾ ਹੋਇਆ ਸੀ ਨਾ। ਹੁਣ ਸਾਹਿਬ ਕਹਿੰਦੇ ਨੇ ਜਦੋਂ ਮਨ ਸੁੱਤਾ ਹੋਇਆ ਸੀ ਤੇ ਇਹਨਾਂ ਨੇ ਆਪਣਾ ਅਸਰ ਪਾ ਦਿੱਤਾ, ਆਪਣਾ ਅਸਰ ਪਾਇਆ ਤੇ ਘਰ ਲੁੱਟਿਆ ਗਿਆ। ਹੁਣ ਜਦੋਂ ਘਰ ਲੁੱਟਣ ਵਾਲੇ ਠੱਗ ਲੁੱਟ ਕੇ ਲੈ ਗਏ ਭਰਮ ਵਿੱਚ ਪਾ ਕੇ, ਤੇ ਸਤਿਗੁਰੂ ਜੀ ਕਹਿੰਦੇ ਨੇ ਹੁਣ ਬਚਿਆ ਕਿਵੇਂ ਜਾਏ? ਪਾਤਸ਼ਾਹ ਕਹਿੰਦੇ ਨੇ ਗਿਆਨ ਖੜਗ ਪੰਚ ਦੂਤ ਸੰਘਾਰੈ। ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ ਤੇਰੇ ਕੋਲ ਇੱਕ ਖੜਗ ਹੋਣੀ ਚਾਹੀਦੀ। ਖੜਗ, ਖੜਗ ਸਮਝਦੇ ਹੋ? ਖੜਗ ਦਾ ਮਤਲਬ ਇੱਕ ਹਥਿਆਰ। ਬਸ ਸਾਹਿਬ ਕਹਿੰਦੇ ਨੇ ਤੇਰੇ ਹੱਥ ਵਿੱਚ ਹਥਿਆਰ ਹੋਵੇ, ਤੇਰੇ ਹੱਥ ਵਿੱਚ ਤਲਵਾਰ ਹੋਵੇ। ਤੇਰੇ ਕੋਲੋਂ ਤਲਵਾਰ ਕਿਹੜੀ ਹੋਵੇ? ਗਿਆਨ ਦੀ। ਕਿਉਂਕਿ ਇਹ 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 ਜਿਹੜੇ ਅੰਦਰ ਬੈਠੇ ਹੋਏ ਮਾਇਆ ਦੇ ਰੂਪ ਅੰਦਰ ਨੂੰ ਸਾਡੇ ਨੂੰ ਠੱਗ ਰਹੇ ਨੇ ਨਾ, ਇਹ ਕਿਸੇ ਤਲਵਾਰ ਨਾਲ, ਬਾਹਰੀ ਤਲਵਾਰ ਸ਼ਸਤਰ ਨਾਲ ਨਹੀਂ ਮਰਨੇ, ਨਾ ਬੰਦੂਕ ਦੀ ਗੋਲੀ ਨਾਲ ਮਰਨੇ ਨੇ, ਨਾ ਤਲਵਾਰ ਨਾਲ ਮਰਨੇ ਨੇ, ਨਾ ਇਹ ਕਿਸੇ ਤੋਪ ਦੇ ਗੋਲੇ ਨਾਲ ਮਰਨੇ ਨੇ। ਇਹ ਮਰਨੇ ਕਿੰਦੇ ਨਾਲ ਨੇ? ਸਾਹਿਬ ਕਹਿੰਦੇ ਨੇ ਗਿਆਨ ਖੜਗ ਪੰਚ ਦੂਤ ਸੰਘਾਰੈ। ਇਹਨਾਂ ਨੂੰ ਮਾਰ ਸਕਦੀ ਏ ਤੇ ਗਿਆਨ ਦੀ ਖੜਗ ਮਾਰ ਸਕਦੀ ਏ। ਗਿਆਨ ਮਤਲਬ ਸਮਝ, ਆਤਮਿਕ ਜੀਵਨ ਦੀ ਸੋਝੀ, ਆਤਮਿਕ ਜੀਵਨ ਦੀ ਸਮਝ ਆ ਜਾਏ ਤੇ ਸਤਿਗੁਰ ਕਹਿੰਦੇ ਨੇ ਫਿਰ ਇਸ ਖੜਗ ਦੇ ਨਾਲ ਇਹਨਾਂ ਪੰਜਾਂ ਨੂੰ ਸੰਘਾਰਿਆ ਜਾ ਸਕਦਾ ਹੈ, ਮਾਰਿਆ ਜਾ ਸਕਦਾ ਹੈ, ਇਹਨਾਂ ਦਾ ਸੰਘਾਰ ਕੀਤਾ ਜਾ ਸਕਦਾ ਹੈ। ਪਰ ਸਤਿਗੁਰ ਕਹਿੰਦੇ ਨੇ ਗੁਰਮਤਿ ਜਾਗੈ ਸੋਏ। ਪਰ ਸੰਘਾਰ ਉਹ ਕਰੇਗਾ ਜਿਹੜਾ ਗੁਰੂ ਦੀ ਮੱਤ ਵਿੱਚ ਜਾਗਿਆ ਹੋਇਆ, ਸੁੱਤਾ ਹੋਇਆ ਨਹੀਂ, ਜਾਗਿਆ ਹੋਇਆ। ਮਾਫ ਕਰ ਲੈਣਾ ਮੈਂ ਇਹ ਆਖਾਂ ਵੀ ਮੈਂ ਜਾਗਿਆ ਹੋਇਆ, ਸਾਡੇ ਮਨਾਂ ਤੇ ਅਸਰ ਹੈ। ਮੈਂ ਆਪਾਂ ਜਦੋਂ ਚੌਗਿਰਦਾ ਵੇਖਨੇ ਆ ਨਾ, ਮਾਫ ਕਰਨਾ, ਆਪਾਂ ਸਾਰੇ ਉਹਦੇ ਵਿੱਚ ਹੀ ਆ। ਸਾਧ ਸੰਗਤ ਜੀ, ਅੱਜ ਜਦੋਂ ਕਿਉਂਕਿ ਜਿਹੜੀਆਂ ਜਿਹੜੀਆਂ ਸਮਾਜਿਕ ਬੁਰਿਆਈਆਂ ਨੇ ਨਾ, ਉਹਨਾਂ ਤੋਂ ਸਮਝਣਾ ਬੜੀ ਛੇਤੀ ਸਮਝ ਵਿੱਚ ਆਉਂਦੀ ਗੱਲ। ਜਦੋਂ ਅਸੀਂ ਆਪਣੇ ਬੱਚਿਆਂ ਦੇ ਵਿਆਹ ਕਰਨੇ ਆ, ਇੱਕ ਬੰਦਾ ਬੜਾ ਗਰੀਬ ਹੈ, ਉਹਦੇ ਕੋਲੋਂ ਆਪਣਾ ਘਰ ਚਲਾਉਣ ਦੇ ਲਈ ਬੜੀ ਮੁਸ਼ਕਲ ਨਾਲ ਮਾਇਆ ਜੁੜਦੀ ਹੈ। ਉਹਨੇ ਆਪਣੀ ਧੀ ਦਾ ਵਿਆਹ ਕਰਨਾ ਹੈ, ਆਪਣੀ ਬੱਚੀ ਦਾ ਜਾਂ ਆਪਣੇ ਬੱਚੇ ਦਾ ਵਿਆਹ ਕਰਨਾ ਹੈ। ਕੀ ਕਰੇਗਾ? ਇੱਧਰ ਉੱਧਰੋਂ ਮਾੜੀ ਮੋਟੀ ਮਾਇਆ ਫੜੇਗਾ, ਜਿੰਨਾ ਸਾਦੇ ਜਿਹੇ ਢੰਗ ਨਾਲ ਕੁਝ ਹੋ ਸਕਦਾ ਕਰੇਗਾ। ਦੂਜਾ ਬੰਦਾ, ਉਹਦੇ ਕੋਲ ਮਾਇਆ ਬਹੁਤ ਹੈ, ਉਹ ਕੀ ਕਰੇਗਾ ਫਿਰ? ਉਹ ਆਖੇਗਾ ਵੀ ਆ ਜਿਹੜਾ ਵਿਆਹ ਹੈ ਨਾ, ਇਸ ਵਿਆਹ ਦੇ ਉੱਤੇ ਘੱਟ ਤੋਂ ਘੱਟ ਸਾਰੀਆਂ ਜਿੰਨੀਆਂ ਵੀ ਰਸਮਾਂ ਨੇ ਉਹਨਾਂ ਨੂੰ ਸੈਲੀਬ੍ਰੇਟ ਕੀਤਾ ਜਾਏ, ਇੰਜੋਏ ਕੀਤਾ ਜਾਏ। ਉਹ ਇੱਕ ਦਿਨ ਹਲਦੀ ਦੀ ਰਸਮ ਰੱਖ ਲੇਗਾ, ਇੱਕ ਦਿਨ ਸੰਗੀਤ ਰੱਖ ਲੇਗਾ, ਤੀਜੇ ਦਿਨ ਤੀਜਾ, ਚੌਥੇ ਦਿਨ ਚੌਥਾ, ਪੰਜਵੇਂ ਦਿਨ, ਉਹ ਪੰਜ ਛੇ ਦਿਨ ਇੱਕ ਵਿਆਹ ਨੂੰ ਖਿੱਚੀ ਜਾਏਗਾ, ਪੰਜ ਛੇ ਦਿਨ। ਤੇ ਉਹਨਾਂ ਪੰਜ ਛੇ ਦਿਨਾਂ ਦੇ ਅੰਦਰ ਰੋਜ਼ ਦਾ ਲੱਖਾਂ ਰੁਪਏ ਲੱਗ ਰਹੇ ਨੇ, ਰੋਜ਼ ਦਾ, ਰੋਜ਼ ਦਾ। ਕਿਉਂ? ਉਹਨੂੰ ਪੁੱਛੀਏ ਵੀ ਕਿਉਂ? ਕਹਿੰਦਾ ਮੇਰੇ ਕੋਲ ਮਾਇਆ ਬੜੀ ਹੈ, ਮੈਂ ਆਪਣਾ ਧਨ ਲਾ ਰਿਹਾ, ਤੁਹਾਡੇ ਕੋਲ ਲੈ ਕੇ ਥੋੜਾ ਲਾ ਰਿਹਾ। ਠੀਕ ਹੈ ਭਾਈ, ਤੇਰੇ ਕੋਲ ਹੈ, ਤੂੰ ਲਾ, ਜੀ ਸਦਕੇ ਲਾ। ਪਰ ਸਤਿਗੁਰ ਕਹਿੰਦੇ ਨੇ ਦੱਸ ਇਹਦਾ ਪ੍ਰਭਾਵ ਕੀ ਹੈ ਜੀਵਨ ਦੇ ਉੱਤੇ, ਇਹਦਾ ਤੇਰੇ ਜੀਵਨ ਤੇ ਅਸਰ ਕੀ ਹੈ? ਹੁਣ ਇਹੀ ਗੱਲ ਸਤਿਗੁਰ ਜੀ ਕਹਿ ਰਹੇ ਨਾ, ਮਾਇਆ ਮੋਹ ਜਗ ਭਰਮਿਆ। ਭਰਮ ਹੈ ਨਾ। ਦੱਸੋ ਇੰਨੀਆਂ ਰਸਮਾਂ ਦੇ ਨਾਲ ਜਿਹੜੀਆਂ ਕੀਤੀਆਂ ਉਹਨੇ ਕੀ ਸਵਾਰਿਆ? ਤੇ ਜਿੱਦਣ ਉਹੀ ਬੰਦਾ ਗੁਰਦੁਆਰੇ ਫੇਰਿਆਂ ਲਈ ਆਇਆ, ਫੇਰਿਆਂ ਲਈ ਆਇਆ, ਉਹ ਗੁਰਦੁਆਰੇ ਟਾਈਮ ਲਿਖਾ ਕੇ ਜਾਂਦਾ ਹੈ ਗਿਆਰਾਂ ਵਜੇ ਦਾ, ਵੀ ਗਿਆਰਾਂ ਵਜੇ ਅਸੀਂ ਆਵਾਂਗੇ ਫੇਰਿਆਂ ਲਈ। ਤੇ ਸਾਧ ਸੰਗਤ ਜੀ ਪਹੁੰਚਦੇ ਕਿੰਨੇ ਵਜੇ ਨੇ? ਸ਼ਾਮ ਨੂੰ ਤਿੰਨ ਵਜੇ। ਤੇ ਜਦੋਂ ਤਿੰਨ ਵਜੇ ਪਹੁੰਚਦੇ ਨੇ ਨਾ, ਫਿਰ ਪਤਾ ਕੀ ਕਹਿੰਦੇ ਨੇ? ਭਾਈ ਸਾਹਿਬ ਜੀ ਥੋੜੀ ਜਲਦੀ ਕਰ ਦਿਓ, ਸਮਾਂ ਬੜਾ ਹੋ ਗਿਆ, ਪੰਜ ਵਜੇ ਪੈਲਸ ਖਾਲੀ ਕਰਨਾ ਹੈ। ਦੱਸੋ ਹੁਣ ਜਿਹੜੀ ਚੀਜ਼ ਨੇ ਸਾਨੂੰ, ਕਿਉਂਕਿ ਜਿੰਨੀ ਦੇਰ ਤੱਕ ਲਾਵਾਂ ਨਹੀਂ ਹੋਣਗੀਆਂ ਉਨੀ ਦੇਰ ਤੱਕ ਵਿਆਹ ਨਹੀਂ ਹੋਏਗਾ। ਚਾਰ ਪੰਜ ਦਿਨ ਜਿਹੜੀਆਂ ਰਸਮਾਂ ਕੀਤੀਆਂ ਉਹਨਾਂ ਦਾ ਕੋਈ ਲਾਭ ਨਹੀਂ ਨਾ। ਜਿੰਦਾ ਲਾਭ ਸੀ ਉੱਥੇ ਕਿੰਨਾ ਸਮਾਂ ਦਿੱਤਾ? ਉੱਥੇ ਪੰਦਰਾਂ ਵੀਹ ਮਿੰਟ, ਅੱਧਾ ਘੰਟਾ। ਹੋਣਾ ਇਹ ਚਾਹੀਦਾ ਸੀ ਜਿਨ੍ਹਾਂ ਰਸਮਾਂ ਤੇ ਇੱਕ ਦਿਨ ਦਾ ਸਮਾਂ ਦੇਣਾ ਚਾਹੀਦਾ ਸੀ, ਉਹਨਾਂ ਰਸਮਾਂ ਤੇ ਪੰਜ ਦਿਨ ਦਾ ਸਮਾਂ ਦਿੱਤਾ। ਤੇ ਘੱਟ ਤੋਂ ਘੱਟ ਜਿਸ ਵਿਆਹ ਦੇ ਉੱਤੇ ਦੋ ਤਿੰਨ ਦਿਨ, ਚਾਰ ਦਿਨ ਦਾ ਸਮਾਂ ਹੋਣਾ ਚਾਹੀਦਾ ਸੀ ਵੀ ਹਾਂ ਗੁਰੂ ਦੀ ਗੱਲ ਸੁਣ ਲਈਏ, ਲਾਵਾਂ ਕੀ ਕਹਿੰਦੀਆਂ ਨੇ, ਬਾਣੀ ਕੀ ਕਹਿੰਦੀ ਹੈ, ਉਧਰ ਤਵੱਜੋ ਹੀ ਨਹੀਂ। ਹੁਣ ਇਹਨੂੰ ਸਤਿਗੁਰ ਕਹਿੰਦੇ ਨੇ ਮਾਇਆ ਮੋਹ ਜਗ ਭਰਮਿਆ। ਇਹ ਹੈ ਮਾਇਆ ਮੋਹ ਜਗ ਭਰਮਿਆ। ਗੱਲ ਵਿਚਾਰ ਇਹ ਨਹੀਂ ਵੀ ਬੰਦੇ ਕੋਲ ਮਾਇਆ ਬਹੁਤ ਹੈ, ਜੀ ਸਦਕੇ ਤੂੰ ਲਾ ਆਪਣੀ ਮਾਇਆ ਜਿਹੜੀ ਤੂੰ ਇਕੱਠੀ ਕੀਤੀ ਹੈ, ਪਰ ਦੱਸ ਉਸ ਮਾਇਆ ਲਾਈ ਦੀ ਆਊਟਪੁੱਟ ਕੀ ਹੈ?
ਆਊਟਪੁੱਟ ਕੀ ਹੈ? ਸਾਡਾ ਇਹੀ ਸਮਾਜ ਹੈ, ਦੋ ਮਹੀਨੇ, ਛੇ ਮਹੀਨੇ, ਸਾਲ, ਦੋ ਸਾਲ ਬਾਅਦ ਬੱਚੀ ਫਿਰ ਮਾਪਿਆਂ ਦੇ ਘਰ ਬੈਠੀ ਹੁੰਦੀ ਹੈ। ਇਹ ਬੜੇ ਜਿਹੜੇ ਫਿਗਰ ਨੇ ਨਾ ਸੰਸਾਰ ਦੇ ਅੰਦਰ, ਇਹ ਡਰਾਉਣ ਵਾਲੇ ਨੇ। ਤੁਸੀਂ ਵਾਚ ਕੇ ਦੇਖੋ ਇਹਨਾਂ ਚੀਜ਼ਾਂ ਨੂੰ। ਕਾਰਨ ਕੀ ਹੈ? ਜਿਹੜੀ ਤਾਲੀਮ, ਜਿਹੜੀ ਸਿੱਖਿਆ, ਜੋ ਵਿਚਾਰ ਦੇਣੀ ਸੀ ਉਸ ਵਕਤ ਦੇ ਅੰਦਰ, ਅਸੀਂ ਉਹ ਨਹੀਂ ਦੇ ਪਾਏ। ਸਤਿਗੁਰ ਜੀ ਨੇ ਆਖਿਆ, ਪਾਤਸ਼ਾਹ ਕਹਿੰਦੇ ਨੇ ਇਹ ਭਰਮ ਹੈ, ਇਹਨੂੰ ਕੱਟਿਆ ਕਿਵੇਂ ਜਾਏਗਾ? ਗਿਆਨ ਖੜਗ ਦੇ ਨਾਲ। ਨਾਮ ਰਤਨ ਪ੍ਰਗਾਸਿਆ। ਜਿਹਨੂੰ ਗੁਰੂ ਦੀ ਮੱਤ ਮਿਲੇ ਫਿਰ ਉਹਦੇ ਅੰਦਰ ਨਾਮ ਰਤਨ ਦਾ ਪ੍ਰਗਾਸ਼ ਹੁੰਦਾ ਹੈ, ਰੋਸ਼ਨੀ ਹੋ ਜਾਂਦੀ ਹੈ, ਉਹਨੂੰ ਗਿਆਨ ਆ ਜਾਂਦਾ ਹੈ, ਸਮਝ ਆ ਜਾਂਦੀ ਹੈ। ਧਿਆਨ ਦੇਣਾ ਸਾਧ ਸੰਗਤ, ਸਮਝਦਾਰ ਬੰਦਾ ਪਤਾ ਕੀ ਹੈ, ਉਹ ਕਦੇ ਵੀ ਕਿਸੇ ਵੀ ਚੀਜ਼ ਨੂੰ ਅਜ਼ਾਈ ਨਹੀਂ ਗਵਾਏਗਾ, ਭਾਵੇਂ ਧਨ ਹੈ, ਭਾਵੇਂ ਸਮਾਂ ਹੈ, ਭਾਵੇਂ ਵਸਤੂ ਹੈ, ਕਿਸੇ ਵੀ ਚੀਜ਼ ਨੂੰ ਅਜਾਈ ਨਹੀਂ ਗਵਾਏਗਾ। ਘਰ ਦੇ ਵਿੱਚ ਬੰਦੇ ਦੇ ਜਿਹੜੀਆਂ ਘਰ ਆਪਾਂ ਚੀਜ਼ਾਂ ਰੱਖੀਆਂ ਹੁੰਦੀਆਂ ਨੇ ਨਾ, ਸੋਚਦੇ ਹਾਂ ਕੋਈ ਚੀਜ਼ ਅਜਾਈ ਨਾ ਜਾਏ, ਇਹੀ ਸੋਚਦੇ ਆ ਨਾ। ਹੁਣ ਸਤਿਗੁਰ ਕਹਿੰਦੇ ਨੇ ਜਿਹੜੀ ਚੀਜ਼ ਅਜਾਈ ਨਾ ਜਾਏ, ਬੰਦਾ ਜਿਹੜੀ ਇਹ ਸੋਚ ਰੱਖ ਕੇ ਚੱਲਦਾ ਹੈ, ਉਹ ਫਿਰ ਕੀ ਹੈ? ਨਾਮ ਰਤਨ ਪ੍ਰਗਾਸਿਆ, ਜਿਹਦੇ ਅੰਦਰ ਨਾਮ ਰਤਨ ਦਾ ਪ੍ਰਗਾਸ ਹੋ ਜਾਂਦਾ ਹੈ, ਉਹ ਫਿਰ ਆਪਣੇ ਧਨ ਨੂੰ ਵੀ ਅਜਾਈ ਨਹੀਂ ਗਵਾਉਂਦਾ। ਬੜੇ ਐਸੇ ਨੇ ਸੰਸਾਰ ਦੇ ਅੰਦਰ ਜਿਨ੍ਹਾਂ ਦੇ ਕੋਲੋਂ ਧਨ ਨਹੀਂ ਹੈ, ਮਾਇਆ। ਅਸੀਂ ਨਾ ਸਮਾਜ ਨੂੰ ਨਾ ਕਾਦਰ ਨੇ ਬਣਾਇਆ ਸੀ, ਸਾਡੀ ਜਿਹੜੀ ਸਮਝ ਹੈ ਨਾ, ਐਬਿਲਿਟੀ ਹੈ ਨਾ, ਜਿਹੜੀ ਰੱਬ ਜੀ ਨੇ ਸਾਨੂੰ ਦਿੱਤੀ ਹੈ ਬੰਦਿਆਂ ਨੂੰ, ਮਨੁੱਖਾਂ ਨੂੰ, ਉਹਦੇ ਅੰਦਰ ਕੀ ਸੀ? ਇੱਕ ਦੂਜੇ ਨਾਲ ਮਿਲਵਰਤਨ ਨਾਲ ਚੱਲਣਾ। ਇੱਕ ਕੋਲੋਂ ਨਹੀਂ ਹੈ, ਦੂਜੇ ਨੇ ਉਹਦੀ ਬਾਂਹ ਫੜ ਲੈਣੀ ਵੀ ਨਹੀਂ ਤੇਰੇ ਕੋਲ ਨਹੀਂ ਹੈ, ਮੈਂ ਤੈਨੂੰ ਦੇ ਦੇਣਾ। ਤੁਸੀਂ ਥੋੜਾ ਜਿਹਾ ਪੁਰਾਣਾ ਹਿਸਟਰੀ ਪੜ੍ਹੋ ਸਾਡੇ ਬਜ਼ੁਰਗਾਂ ਦੀ, ਵੱਡਿਆਂ ਦੀ, ਉੱਥੇ ਕੀ ਹੁੰਦਾ ਸੀ? ਜੇ ਇੱਕ ਕੋਲੋਂ ਨਹੀਂ ਹੁੰਦਾ ਸੀ, ਦੂਜਾ ਉਹਦੀ ਬਾਂਹ ਫੜ ਲੈਂਦਾ ਸੀ। ਅੱਜ ਬੰਦਾ ਕੀ ਕਹਿੰਦਾ, ਤੇਰੇ ਕੋਲ ਨਹੀਂ ਹੈਗਾ ਤੇ ਮੈਂ ਕੀ ਕਰਾਂ ਭਾਈ, ਮੈਂ ਆਪਣਾ ਦੇਖਣਾ ਹੈ, ਮੈਨੂੰ ਤੇਰੇ ਨਾਲ ਕੀ ਮਤਲਬ ਹੈ। ਤੇ ਉਹ ਬੰਦਾ ਲੱਖਾਂ ਕਰੋੜਾਂ ਅਜ਼ਾਈ ਗਵਾਏਗਾ, ਅਜ਼ਾਈ ਜਿਨ੍ਹਾਂ ਦਾ ਕੋਈ ਮਤਲਬ ਨਹੀਂ, ਜਿਨ੍ਹਾਂ ਦਾ ਕੋਈ ਮਤਲਬ ਨਹੀਂ, ਕੋਈ ਸਰੋਕਾਰ ਨਹੀਂ। ਤੇ ਸਤਿਗੁਰ ਜੀ ਹੀ ਗੱਲ ਕਰਦੇ ਨੇ, ਪਾਤਸ਼ਾਹ ਕਹਿੰਦੇ ਨਾਮ ਰਤਨ ਪ੍ਰਗਾਸਿਆ ਮਨ ਤਨ ਨਿਰਮਲ ਹੋਏ। ਫਿਰ ਉਹਦਾ ਮਨ ਤਨ ਨਿਰਮਲ ਹੋ ਜਾਂਦਾ। ਨਾਮਹੀਨ ਨਕਟੇ ਫਿਰੈ, ਜਿਹੜੇ ਨਾਮ ਤੋਂ ਹੀਣੇ ਨੇ, ਸੱਚ ਤੋਂ ਹੀਣੇ ਨੇ, ਸਤਿਗੁਰ ਕਹਿੰਦੇ ਨੇ ਉਹ ਪੱਤ ਤੋਂ ਵਿਹੂਣੇ ਨੇ। ਨਕਟੇ ਦਾ ਮਤਲਬ ਹੈ ਨੱਕ ਤੋਂ ਬਿਨਾਂ। ਜੇ ਸਾਡਾ ਨੱਕ ਨਾ ਹੋਵੇ ਬੰਦਾ ਬਦਸੂਰਤ ਦਿਸਦਾ ਹੈ ਨਾ। ਹੁਣ ਸਤਿਗੁਰ ਕਹਿੰਦੇ ਨੇ ਨੱਕ ਖੂਬਸੂਰਤ, ਕਿਉਂਕਿ ਨੱਕ ਇੱਕ ਐਸੀ ਜਗ੍ਹਾ ਤੇ ਰੱਬ ਦੀ ਲਾਈ ਹੋਈ ਦਾਤ ਹੈ ਜਿਹੜੀ ਪੂਰੇ ਸਰੀਰ ਦੀ ਬਣਤਰ ਨੂੰ ਸੁੰਦਰ ਬਣਾਉਂਦੀ ਹੈ, ਮੂੰਹ ਦੀ ਬਣਤਰ ਨੂੰ। ਤੇ ਸਤਿਗੁਰ ਕਹਿੰਦੇ ਨੇ ਨਾਮ ਹੀਣਾ ਬੰਦਾ ਨਕਟੇ ਹੈ, ਨੱਕ ਤੋਂ ਵੀ ਹੋਣਾ ਹੈ, ਪੱਤ ਤੋਂ ਵੀ ਹੋਣਾ ਹੈ। ਤੇ ਸਾਹਿਬ ਜੀ ਕਹਿੰਦੇ ਨੇ ਨਾਮਹੀਨ ਨਕਟੇ ਫਿਰੈ ਬਿਨ ਨਾਮੈ ਬਹਿ ਰੋਏ, ਨਾਨਕ ਜੋ ਧੁਰ ਕਰਤੈ ਲਿਖਿਆ। ਜੋ ਕਰਤੇ ਨੇ ਧੁਰ ਤੋਂ ਲਿਖਿਆ।
ਧੁਰ ਤੋਂ ਜੋ ਕਰਤੇ ਨੇ ਆਪਣੀ ਕੁਦਰਤ ਦਾ ਨੇਮ ਬਣਾਇਆ ਹੈ, ਸੋ ਮੇਟ ਨਾ ਸਕੈ ਕੋਈ। ਸਾਹਿਬ ਕਹਿੰਦੇ ਨੇ ਉਹਨੂੰ ਮੇਟਿਆ ਨਹੀਂ ਜਾ ਸਕਦਾ, ਉਹ ਬਿਲਕੁਲ ਉਸੇ ਤਰ੍ਹਾਂ ਹੀ ਰਹਿਣਾ ਹੈ। ਪਰ ਉਸ ਨਾ ਮਿਟੇ ਜਾਣ ਵਾਲੇ ਹੁਕਮ ਦੀ ਅਦੂਲੀ ਕਰਕੇ ਜੀਣਾ ਇਹ ਮਨੁੱਖੀ ਜੀਵਨ ਨਹੀਂ ਹੈ। ਉਸ ਹੁਕਮ ਨੂੰ ਪ੍ਰਵਾਨ ਕਰਕੇ ਜੀਣਾ ਇਹ ਮੇਰਾ ਤੇ ਤੁਹਾਡਾ ਫਰਜ਼ ਹੈ, ਰਿਸਪੌਂਸਿਬਿਲਟੀ ਹੈ, ਜ਼ਿੰਮੇਵਾਰੀ ਹੈ। ਜਦੋਂ ਇਸ ਜ਼ਿੰਮੇਵਾਰੀ ਨੂੰ ਕੋਈ ਨਿਭਾਉਂਦਾ ਹੈ, ਉਹ ਸਮਾਜ ਦੇ ਅੰਦਰ, ਸੰਸਾਰ ਦੇ ਅੰਦਰ, ਜਗਤ ਦੇ ਅੰਦਰ ਇੱਕ ਸੱਚਾ ਪੁਰਖ ਹੁੰਦਾ ਹੈ ਤੇ ਉਹਦੀ ਵਡਿਆਈ ਉਹਦੇ ਕਰਮਾਂ ਕਰਕੇ ਹੁੰਦੀ ਹੈ, ਉਹਦੇ ਧਨ ਕਰਕੇ ਨਹੀਂ। ਧਨ ਤੇ ਬੜਿਆਂ ਕੋਲੋਂ ਆਇਆ ਚਲਾ ਗਿਆ, ਬੰਦਾ ਮਰ ਗਿਆ, ਪੁੱਤਰਾਂ ਨੇ ਸਾਂਭ ਲਿਆ, ਪੋਤਰਿਆਂ ਨੇ ਸਾਂਭ ਲਿਆ, ਪਰ ਵਡਿਆਈ ਇਹਨਾਂ ਚੀਜ਼ਾਂ ਕਰਕੇ ਨਹੀਂ ਹੁੰਦੀ ਸਮਾਜ ਵਿੱਚ, ਵਡਿਆਈ ਕਰਮਾਂ ਕਰਕੇ ਹੁੰਦੀ ਹੈ। ਇਸ ਕਰਕੇ ਸਤਿਗੁਰ ਕਹਿੰਦੇ ਨੇ ਮਾਇਆ ਦੇ ਮੋਹ ਦੇ ਭਰਮਾਂ ਦੇ ਵਿੱਚੋਂ ਬਾਹਰ ਨਿਕਲ, ਤੇਰਾ ਘਰ ਲੁੱਟਿਆ ਜਾ ਰਿਹਾ ਹੈ, ਇਸ ਘਰ ਨੂੰ ਬਚਾਉਣਾ ਚਾਹੁੰਦਾ ਹੈ ਤੇ ਨਾਮ ਦਾ ਪ੍ਰਗਾਸ਼ ਆਪਣੇ ਹਿਰਦੇ ਵਿੱਚ ਕਰ। ਸਤਿਗੁਰ ਕਿਰਪਾ ਕਰਨ, ਇਹਨਾਂ ਅੰਮ੍ਰਿਤ ਬਚਨਾਂ ਨੂੰ ਸਮਝਣ ਦੀ ਦਾਤ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਆਪਣੇ ਚਰਨਾਂ ਵਿੱਚੋਂ ਬਖਸ਼ ਦੇਣ। ਹੋਈਆਂ ਗਲਤੀਆਂ।